ਇਹ ਕਾਕਾ, ਪੈਂਤੀ ਸੌ ਦੇ ਹਿਸਾਬ ਨਾਲ ਗੱਲ ਹੋਈ ਹੈ, ਠੀਕ ਹੈ, ਕਿੱਲੇ ਦੀ, ਤੇ ਪੈਂਤੀ ਸੌ ਹੀ ਮਿਲਣਾ ਤੈਨੂੰ। ਹੁਣ ਤੂੰ ਕਹੇਂਗਾ ਬਿਆਲੀ ਸੌ ਮੈਨੂੰ ਦੇ ਦੇ, ਉਹ ਤਾਂ ਨਹੀਂ ਤੈਨੂੰ ਮਿਲਣਾ।
ਸਾਰੇ ਪਿੰਡ ਨੇ ਜਦੋਂ ਪੈਂਤੀ ਸੌ ਦਿੱਤਾ ਤੇ ਅਸੀਂ ਵੀ ਫਿਰ ਪੈਂਤੀ ਸੌ ਹੀ ਦੇਣਾ, ਨਵਾਂ ਰੇਟ ਤਾਂ ਨਹੀਂ ਕੱਢ ਸਕਦੇ।
ਤੇਰੇ ਤਾਏ ਨੇ ਕਿੰਨੇ ਪੈਸੇ ਦਿੱਤੇ ਆ?
ਆਹੀ ਪੈਂਤੀ ਸੌ।
ਜੇ ਪੈਂਤੀ ਸੌ ਉਹਨਾਂ ਨੇ ਦਿੱਤਾ ਹੈ ਤੇ ਅਸੀਂ ਤੁਹਾਨੂੰ ਕਿਵੇਂ ਬਿਆਲੀ ਸੌ ਦੇ ਦਈਏ? ਵੀ ਕੱਲ ਨੂੰ ਸਾਨੂੰ ਸਾਨੂੰ ਕਹਿਣਗੇ ਆ ਕੇ ਵੀ ਤੁਸੀਂ
ਪੰਚਾਇਤ ਚੜਾ ਦੀ ਉਹਨਾਂ ਨੇ ਸਾਡੇ ਤੇ ਫੇਰ।
ਵੀ ਰੇਟ ਵਧਾਈ ਜਾਂਦੇ ਆ। ਕਿੱਲੇ ਮਗਰ ਪੈਂਤੀ ਸੌ ਦੀ ਗੱਲ ਹੋਈ ਹੈ ਨਾ, ਤੇ ਪੈਂਤੀ ਸੌ ਹੀ ਮਿਲਣਾ, ਇੱਕ ਪੰਜੀ ਵੱਧ ਨਹੀਂ ਮਿਲਣੀ। ਲੈਣੇ ਲੈ ਤੇ ਨਹੀਂ ਬਾਹਰ ਹੋ ਜਾ ਕੇ ਤੋਂ।
ਆਏ ਤੂੰ ਕਿਵੇਂ ਮੇਰੇ ਪੁੱਤ ਨੂੰ ਬਾਹਰ ਕੱਢ ਦੇਂਗਾ? ਜਦੋਂ ਝੋਨਾ ਲਾਉਣ ਨੂੰ ਫੋਨ ਕਰਦਾ ਹੁੰਦਾ ਸੀ, ਆ ਜਾ ਝੋਨਾ ਲਾ ਕੇ ਜਾਓ ਸਾਡੇ, ਤੇ ਉਦੋਂ ਤਾਂ ਤੂੰ ਆਖਿਆ ਨਾ ਮੇਰੇ ਪੁੱਤ ਨੂੰ ਵੀ ਚੱਲ ਬਾਹਰ ਹੋ ਜਾ। ਹੈਂ, ਕੀ ਗੱਲ ਹੈ? ਮੇਰੇ ਪੁੱਤ ਦੀ ਜਿੰਨੇ ਦੀ ਗੱਲ ਹੋਈ ਹੈ ਨਾ, ਉਨੇ ਹੀ ਪੈਸੇ ਲੈਣੇ ਅਸੀਂ, ਬਿਆਲੀ ਸੌ ਦੇ ਹਿਸਾਬ ਨਾਲ ਲੈਣੇ ਆ।
ਬਿਆਲੀ ਸੌ ਦੀ ਕੋਈ ਗੱਲ ਨਹੀਂ ਹੋਈ।
ਮੇਰਾ
ਇਹ ਮੁੰਡਾ ਪੁੱਛ ਕੇ ਗਿਆ, ਇਹਨੂੰ ਆਖਿਆ ਵੀ ਲਾਉਣੇ ਆ ਤੇ ਪੈਂਤੀ ਸੌ ਦੇ ਹਿਸਾਬ ਨਾਲ ਪੈਸੇ ਮਿਲਣਗੇ। ਇਹ ਕਹਿੰਦਾ ਜੀ ਕੋਈ ਗੱਲ ਨਹੀਂ।
ਮੇਰਾ ਪੁੱਤ ਤਾਂ ਦਾ- ਤੈਨੂੰ ਪੈਂਤੀ ਸੌ ਦਾ ਦੇ।
ਪੈਂਤੀ ਸੌ ਦੀ ਨਹੀਂ ਗੱਲ ਹੋਈ ਜੀ, ਚੱਲਦੇ ਰੇਟ ਦੀ ਗੱਲ ਹੋਈ ਆਪਣੀ, ਪੈਂਤੀ ਸੌ ਦੀ ਗੱਲ ਨਹੀਂ ਹੋਈਗੀ।
ਉਹ ਚੱਲਦਾ ਰੇਟ ਕੀ ਹੈ ਇੱਥੇ ਜਿਹੜਾ?
ਬਿਆਲੀ ਸੌ ਰੁਪਿਆ ਰੇਟ ਚੱਲਦਾ ਕਿੱਲੇ ਦਾ।
ਉਹ ਮੁੰਡਿਆ, ਤੇਰੇ ਤਾਏ ਨੇ ਲਾਇਆ ਸੀ, ਕਿੰਨੇ ਪੈਸੇ ਲਏ ਉਹਨਾਂ ਨੇ?
ਪੈਂਤੀ ਸੌ ਹੀ ਦਿੱਤਾ, ਹੁਣ ਦਿਖਾ ਦਿੰਨਾ ਤੈਨੂੰ।
ਮੈਂ ਬੂਟੇ ਕੇ ਲਾਇਆ, ਦੀਪੇ ਕੇ ਲਾਇਆ ਬਾਈ ਜੀ, ਬਿਆਲੀ ਸੌ ਨੂੰ ਝੋਨਾ ਲਾਇਆ, ਪੈਂਤੀ ਸੌ ਦਾ ਕਿਤੇ ਵੀ ਰੇਟ ਹੈ ਨਹੀਂਗਾ।
ਲੈ, ਆਹ ਤਾਂ ਘਰੋਂ ਹੀ ਰੇਟ ਬਣਾ ਲਿਆ ਲੈ।
ਐਵੇਂ ਦੱਸ ਲਿਆ ਘਰੋਂ ਬਣਾ ਲਿਆ ਰੇਟ ਬਾਈ।
ਇੱਥੇ ਜਿੰਨੇ ਵੀ ਖੇਤਾਂ 'ਚ ਲੱਗਿਆ ਨਾ ਝੋਨਾ, ਸਾਰਾ ਪੈਂਤੀ ਸੌ ਦੇ ਹਿਸਾਬ ਨਾਲ ਲੱਗਾ, ਠੀਕ ਹੈ।
ਸਾਡੇ ਸਾਰੇ ਸਰੀਕੇ ਨੇ ਪੈਂਤੀ ਸੌ ਦੇ ਹਿਸਾਬ ਨਾਲ ਲਵਾਇਆ।
ਹਾਂ
ਅਸੀਂ ਬਾਈ ਪੈਂਤੀ ਸੌ ਦਾ ਰੇਟ ਨਹੀਂ ਲੈਣਾ, ਨਾ ਪੈਂਤੀ ਸੌ ਦਾ ਰੇਟ ਹੈਗਾ, ਬਿਆਲੀ ਸੌ ਰੁਪਏ ਦਾ ਰੇਟ ਆ ਕਿੱਲੇ ਦਾ। ਪਿੰਡ 'ਚ ਜਿੱਥੇ ਮਰਜ਼ੀ ਜਾ ਕੇ ਪੁੱਛ ਲਓ।
ਯਾਰ, ਤੈਨੂੰ ਮਿਲਣਾ ਪੈਂਤੀ ਸੌ, ਲੈਣਾ ਲੈ ਲਾ, ਜੇ ਨਹੀਂ ਲੈਣਾ ਤਾਂ ਤਾਂ ਦੱਸ ਦੇ।
ਇਹ ਹਾਂ
ਅੱਛਾ, ਐ ਤੂੰ ਕਿਵੇਂ ਕਹਿ ਦੇਂਗਾ ਲੈਣਾ ਤਾਂ ਲੈ ਲੈ, ਨਹੀਂ ਲੈ ਮੁਫਤ ਹੀ ਤੂੰ ਅਹ, ਭੀਖ ਦਿੰਦਾ ਸਾਨੂੰ? ਮੇਰਾ ਪੁੱਤ ਦਾ ਵੇਖ ਲੈ ਹਾਲ ਕੀ ਹੋਇਆ ਪਿਆ, ਝੋਨਾ ਲਾ ਕੇ ਗਾਰਾ
ਹਾਂ ਅਸੀਂ ਗਾਰਾ ਮਿੱਧਿਆ ਯਾਰ, ਇਹ ਗੱਲ ਆ ਕੋਈ ਤੁਹਾਡੀ? ਇਹ ਦੱਸ।
ਖੇਤਾਂ 'ਚ ਕੀ ਹੁੰਦਾ?
ਮਿੱਧਿਆ, ਪਾਣੀ ਦੇ ਵਿੱਚ ਧੁੱਪੇ ਮੱਚਿਆ ਹੈ, ਮੱਚ
ਹਾਂ
ਖੇਤਾਂ 'ਚ ਗਾਰਾ ਹੀ ਹੁੰਦਾ।
ਮੱਚ ਕੇ ਤਾਂ ਰੰਗ ਕਿਵੇਂ ਹੋ ਗਿਆ ਪੁੱਠੇ ਤਵੇ ਵਰਗਾ।
ਹਾਂ
ਸੰਗਮਰਮਰ ਲਾ ਦਈਏ ਉੱਥੇ ਹੁਣ।
ਹਾਂ,
ਅੱਲਾ ਦੀ ਸੰਗ ਮਰ ਮਰ ਲਵਾ ਲਵੂ ਕੇ ਝੋਨਾ ਤੇ ਹੁਣ ਤੁਸੀਂ ਆਹ ਗੱਲਾਂ ਕਰਦੇ ਆ।
ਸਾਬਣ ਨਾਲ ਲਾ ਗਿਆ ਸਾਬਣ ਕਿ ਤੁਸੀਂ ਕਿੱਥੇ ਲਾਉਣ ਜੋਗੇ ਨੀ, ਪੈਸੇ ਸਾਡੇ ਲੱਗੇ ਵੇ ਦਿੰਦੇ ਨਹੀਂ ਤੁਸੀਂ। ਹੈ ਪੈਸੇ ਸਾਬਣ ਤੁਸੀਂ ਦੇ ਦੋਗੇ ਸਾਨੂੰ ਵੜੀ ਕੀ।
ਸਾਬਣ ਨਹੀਂ ਮਾਤਾ, ਪੱਥਰ ਕਹਿਣਾ ਪੱਥਰ। ਪੜ੍ਹ ਲਿਆ ਕਰੋ ਉਦੋਂ ਚਾਰ ਅੱਖਰ, ਇਹਨੂੰ ਹੀ ਪੜ੍ਹਾ ਲੈਂਦੇ।
ਇਹ ਪੜ੍ਹਦਾ ਹੈ, ਇਹ ਅਨਪੜ੍ਹ ਨਹੀਂ, ਪਲੱਸ ਟੂ ਕਰਦਾ, ਬਾਰ੍ਹਵੀਂ ਚ ਹੋ ਗਿਆ। ਹੁਣ ਇਹ ਛੁੱਟੀਆਂ ਆਈਆਂ ਤੁਹਾਡੇ ਕਰਮਾਂ ਨੂੰ ਤੇ ਇਹ ਜਾ- ਜਵਾਕ ਵਾਹਣਾਂ ਦੇ ਵਿੱਚ ਰੁਲ ਗਿਆ। ਇਹ ਪੜ੍ਹਨ ਵਾਲਾ ਤੈਨੂੰ ਦੀਦਾ ਇੱਥੇ ਖੇਤਾਂ 'ਚ ਝੋਨੇ ਲਾਉਣ ਵਾਲਾ?
ਤੇ ਅਸੀਂ ਕਿਹੜਾ ਮੁਫਤੀ ਲਵਾਇਆ ਝੋਨਾ? ਪੈਸੇ ਦੇਈ ਜਾਂਦੇ ਆ ਪੈਂਤੀ ਸੌ ਰੁਪਈਆ ਕਿੱਲੇ ਮਗਰ।
ਪੈਂਤੀ ਸੌ ਕੋਈ ਰੇਟ ਹੈ? ਬਿਆਲੀ ਸੌ ਰੁਪਿਆ ਰੇਟ ਹੈ। ਮੇਰੀ ਗੱਲ ਸੁਣ ਲਓ, ਤੁਸੀਂ ਤਾਂ ਕਹਿੰਦੇ ਸੀਗੇ ਪੰਦਰਾਂ ਕਿੱਲੇ ਹੈ ਤੇ ਤੁਹਾਡਾ ਵਾਹਣ ਨਿਕਲਿਆ ਸੋਲਾਂ ਕਿੱਲੇ।
ਉਹ ਸੋਲਾਂ ਕਿਹੜੇ ਆ ਉਹ?
ਸੋਲਾਂ ਕਿੱਲੇ ਤੇ ਦੋ ਕਨਾਲਾਂ ਦੇ ਪੈਸੇ ਲੈਣੇ ਲੈਣੇ ਵੀ ਬਿਆਲੀ ਸੌ ਦੇ ਹਿਸਾਬ ਨਾਲ ਹੈ।
ਹਾਂ, ਸੋਲਾਂ ਕਿੱਲਿਆਂ ਤੋਂ ਦੋ ਕਨਾਲਾਂ ਉੱਤੇ ਆ ਵਾਹਣ, ਘੱਟ ਨਹੀਂਗਾ।
ਉਹ ਕਾਕਾ, ਉਹ ਜਿਹੜੀ ਮੋਟਰ ਲੱਗੀ ਆ ਨਾ ਸਾਈਡ ਤੇ, ਜਿਹੜਾ ਤੁਸੀਂ ਕਿੱਲਾ ਗਿਣੀ ਨੇ ਆ, ਉਹ ਸਾਰੇ ਦੋ ਕਨਾਲਾਂ ਹੈਗੀਆਂ ਯਾਰ।
ਅਸੀਂ ਮਿਣਿਆ ਵਾਹਣ ਕਰਮ ਨਾ ਬਈ ਯਾਰ, ਸੋਲਾਂ ਕਿੱਲਿਆਂ ਤੋਂ ਉੱਤੇ ਬਣਦਾ ਵਾਹਣ ਤੁਹਾਡਾ।
ਪਟਵਾਰੀ ਹੋ ਗਿਆ, ਗੱਪ ਮਰੀ ਇਹਨਾਂ ਤੋਂ ਪਟਵਾਰੀ ਲੱਗਿਆ
ਹਾਂ, ਪਟਵਾਰੀ ਨਹੀਂ ਬਈ, ਅਸੀਂ ਨੌਵਾਂ ਨਾਲ ਵਾਹਣ ਮਿਣਿਆ ਤੁਹਾਡਾ, ਆ ਨੌਵਾਂ ਨਾਲ ਵਾਹਣ ਮਿਣਿਆ ਤੁਹਾਡਾ।
ਇਹ ਤਾਂ ਪਟਵਾਰੀ ਨਹੀਂ ਲੱਗਿਆਗਾ। ਹੈ ਅਸੀਂ ਨਾਜਰ ਕੇ ਝੋਨਾ ਮੇਰੇ ਪੁੱਤ ਲਾ ਕੇ।
ਨੌ ਨਾਲ ਜੱਗੋ ਤੇਰੀ ਵੀ ਗੱਲ।
ਹਾਂ ਹਾਂ ਹਾਂ,
ਓਏ ਆਹ ਦਸ ਕੋਠੀ ਕਿੰਨੇ ਮਰਲੇ ਚ ਆ ਯਾਰ? ਨੋਹਾਂ ਨਾਲ ਮਿਲਿਆ ਨਾ ਲੈ ਦੱਸ।
ਹਾਂ, ਨੌ ਨਾ ਮਿਲਦਾ।
ਮਾਰੀ ਜਾਂਦੇ ਆ ਉੱਥੇ। ਉਹ ਸਿਖਰ ਦੁਪਹਿਰੇ ਮ, ਪਤਾ ਲੱਗਦਾ ਉੱਥੇ ਲੱਤਾਂ ਵੇ ਦੀ ਸੂਰਜ ਦੀਦਾ ਬਾਈ ਜੀ, ਤੁਸੀਂ ਤਾਂ ਬੈਠੇ ਮਾਰੀ ਜਾਂਦੇ ਗੱਲਾਂ।
ਤੇ ਮੁਫਤੀ ਨਹੀਂ ਲਵਾਇਆ ਤੂੰ, ਮੁਫਤੀ ਨਹੀਂ ਲਵਾਇਆ, ਪੈਸੇ ਦਿੱਤੇ ਤੁਹਾਨੂੰ।
ਬਿਆਲੀ ਸੌ ਦਾ ਰੇਟ ਲੈਣਾ। ਹਾਂ, ਪੈਸੇ ਬਈ ਫਿਰ ਤੁਹਾਡੇ ਨਾਲ ਚੱਲਦੇ ਰੇਟ ਦੀ ਗੱਲ ਹੋਈ ਆ।
ਸ਼ਹਿਰ 'ਚ ਪੋਸਟਰ ਲੱਗਿਆ ਸਾਡੇ ਟੂਰਨਾਮੈਂਟ ਵਾਲਿਆਂ ਨੇ ਐਡੀਆਂ ਐਡੀਆਂ ਫੋਟੋਆਂ ਲਾਈਆਂ ਬਾਪੂ ਦੀਆਂ।
ਸਭ ਤੋਂ ਵੱਧ ਪਰਚੀ ਅਸੀਂ ਕਟਾਉਣੇ ਆ।
ਜਿੱਥੇ ਟੂਰਨਾਮੈਂਟ ਹੁੰਦਾ,
ਉਹ ਅਸੀਂ ਫੋਟੋਆਂ ਦਾ ਬਈ ਕੀ ਕਰਨਾ ਯਾਰ, ਸਾਨੂੰ ਤੁਹਾਡੀਆਂ ਫੋਟੋਆਂ ਨਾਲ ਕੀ ਭਾ, ਸਾਨੂੰ ਤਾਂ ਤੁਸੀਂ ਆਹ ਬਿਆਲੀ ਸੌ ਦਾ ਰੇਟ ਨਹੀਂ ਦਿੰਦੇਗੇ।
ਜਿੱਥੇ ਟੂਰਨਾਮੈਂਟ ਆਣਾ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ ਪਹਿਲਾਂ।
ਹੈਂ? ਹਾਂ,
ਜਿੱਥੇ ਟੂਰਨਾਮੈਂਟ ਆ, ਮੁੰਡਾ ਮੇਰਾ ਦੇ ਕੇ ਆਉਂਦਾ ਕਿਤੇ ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ, ਤੇ ਤੁਹਾਡੇ ਪੈਸੇ ਕਿੱਥੋਂ ਘੱਟ ਹੋਣਗੇ ਜੀ?
ਉਹ ਆ ਬਾਈ ਯਾਰ ਮਾਰੀ ਜਾਂਦੇ ਐਵੇਂ ਤੁਸੀਂ ਆਪਦੀਆਂ ਹੀ ਇੱਕੀ ਹਜ਼ਾਰ, ਸਾਨੂੰ ਇਹਦੇ ਨਾਲ ਕੀ ਭਾ ਯਾਰ, ਇਸ ਤਾਂ ਆਪਦੀ ਮਿਹਨਤ ਲੈਂਦੇ ਆ ਬਾਈ ਯਾਰ, ਸਾਡੀ ਤਾਂ ਮਿਹਨਤ ਕਰੀ ਹੈ ਨਾ ਜਿਹੜੀ, ਸਾਨੂੰ ਸਾਡੀ ਮਿਹਨਤ ਦੇ ਦੇ
ਸਾਡੇ ਬਾਹਰਲੇ
ਭਾਈ ਬਲਦੇਵ, ਬਸ ਯਾਰ ਤੂੰ ਸਮਝਾ ਇਹਨਾਂ ਨੂੰ।
ਬਸ। ਹਾਂ, ਬਿਆਲੀ ਸੌ ਦਾ ਰੇਟ ਚੱਲੀ ਜਾਂਦਾ ਪਤੰਦਰੋ, ਪੈਂਤੀ ਸੌ ਦਾ ਰੇਟ ਤਾਂ ਕਿਤੇ ਵੀ ਹੈ ਨੀ ਗਾ। ਹਾਂ, ਹੁਣ ਤੁਸੀਂ ਝੋਨਾ ਝੂਨਾ ਲਵਾ ਲਿਆ, ਹੁਣ ਬਸ।
ਸਾਡੇ ਇਹਨਾਂ ਦੇ ਨਾਲ ਦੇ ਬਾਪੂ ਸਾਰੇ ਪੱਠੇ ਲੈ ਕੇ ਜਾਂਦੇ ਆ ਖੇਤੋਂ।
ਤੇ ਕਿਹੜਾ ਲੈ ਜਾਂਦੇ ਨਹੀਂ? ਹੁਣ ਤੂੰ ਕੱਲ ਗਿਆ
ਹਾਂ, ਤੇ ਆਪਾਂ ਰੋਕਿਆ ਕਦੇ?
ਉਹ ਬਈ ਆ ਪਸ਼ੂ ਨੀ ਢਾਂਡਾ ਨੀ ਕਿਸੇ ਦੇ, ਮੈਂ ਜ਼ਰੂਰ ਲਿਜਾਂਦਾ ਰਿਹਾ ਥੱਬੀ ਪੱਠੇ ਯਾਰ, ਐਵੇਂ ਮਾਰੀ ਜਾਂਦੇ ਤੁਸੀਂ। ਕੌਣ ਲਿਜਾਂਦਾ ਸੀਗਾ? ਮੈਂ ਲਿਜਾਂਦਾ ਸੀ ਥੱਬੀ ਪੱਠੇ, ਮੇਰੇ ਕੋਲੇ ਮੈਂ ਹੈਗੀ ਇੱਕ।
ਨਹੀਂ, ਰੇੜਾ ਭਰ ਕੇ ਉਹ ਥੱਬੀ ਹੁੰਦੀ ਹੈ ਰੇੜੇ ਤੇ।
ਹਾਂ,
ਹਾਂ,
ਉਹ ਥੱਬੀ ਕਿਹੜਾ ਰੇੜਾ ਭਰਿਆ ਬਾਈ, ਥੱਬੀ ਪੱਠੇ ਹੁੰਦੇ ਸੀਗੇ ਯਾਰ।
ਤੁਹਾਡੇ ਨਾਲ ਦੀਆਂ ਸਾਰੀਆਂ ਬੁੜੀਆਂ ਉੱਥੇ ਏਡੇ ਏਡੇ ਭਰੀ ਬੈਠੀਆਂ
ਹਾਂ, ਇਹ ਤਾਂ ਲਿਜਾਨੇ ਆ ਲੋਕਾਂ ਦੇ, ਜ਼ਿਮੀਂਦਾਰਾਂ ਦੇ ਲੈ ਕੇ ਹੀ ਜਾਈਦੇ ਆ, ਕਿੱਡੀ ਗੱਲ ਆ, ਝੋਨਾ ਲਾਉਂਦੇ ਲਿਜਾਨੇ, ਹੋਰ ਅਸੀਂ ਕਿੱਥੋਂ ਲਿਜਾਗੇ?
ਕਹਿਣਗੇ ਬੱਕਰੀ ਆ। ਰਾਹ ਜਾ ਕੇ ਦੇਖੋ, ਐਡੇ ਐਡੇ ਸਾਹ ਰੱਖੀ ਬੈਠੇ ਘਰੇ ਇਹ।
ਨਹੀਂ ਭਾਈ, ਅਸੀਂ ਨਾ ਅਸੀਂ ਤੁਹਾਡੇ ਨਾਲ ਗੱਲ ਮੁਕਾਈ ਆ ਵੀ ਝੋਨਾ ਲਾਓ, ਨਾਲੇ ਤੁਹਾਨੂੰ ਪੈਸੇ ਦਈਏ, ਨਾਲੇ ਅਸੀਂ ਪੱਠੇ ਵਢਾਈਏ ਖੇਤੋਂ।
ਉਹ ਜਾ ਯਾਰ ਮਾਰੀ ਜਾਂਦਾ ਬਾਈ ਯਾਰ,
ਬਈ ਇਹ ਕਿਹੜੀ ਕਿਤਾਬ 'ਚ ਲਿਖਿਆ?
ਗੱਲ ਕੋਈ ਨਹੀਂ ਮੁੱਕੀ ਬਾਈ ਜੀ, ਗੱਲ ਚੱਲਦੇ ਰੇਟ ਦੀ ਹੋਈ ਆ।
ਚਾਰ ਚਾਰ ਵਾਰੀ ਚਾਹ ਪੀ ਜਾਂਦੇ ਹੋ ਤੁਸੀਂ ਉੱਥੇ।
ਲੈ
ਇੱਥੇ ਪਿੰਡ 'ਚ ਕੋਈ ਚਾਹ ਨਹੀਂ ਪਿਆਉਂਦਾ, ਅਸੀਂ ਤਿੰਨ ਵਾਰੀ ਚਾਹ ਪਿਆਉਣੇ ਤੁਹਾਨੂੰ ਦਿਹਾੜੀ 'ਚ।
ਮੇਰੀ ਗੱਲ ਸੁਣੋ, ਹੁਣ ਤਾਂ ਤੁਸੀਂ ਹੁਣ ਤਾਂ ਤੁਸੀਂ ਪੱਠੇ ਗਿਣੀ ਜਾਂਦੇ ਸੀ, ਹੁਣ ਤੁਸੀਂ ਚਾਹ ਕੀ ਦੇਣ ਲੱਗ ਗਏ?
ਤੇ ਬਈ ਯਾਰ ਹੁਣ ਚਾਹ ਦੇ ਪੈਸੇ ਕੱਟੋਗੇ ਸਾਥੋਂ ਤੁਸੀਂ?
ਤੈਨੂੰ ਪੈਂਤੀ ਸੌ ਤੋਂ ਵੱਧ ਇੱਕ ਪੰਜੀ ਨਹੀਂ ਮਿਲਣੀ, ਲੈਣੇ ਆ ਲੈ ਤੇ ਨਹੀਂ ਘਰੋਂ ਬਾਹਰ ਹੋ।
ਆਏ ਤੂੰ ਮੇਰੇ ਪੁੱਤ ਨੂੰ ਕਿਵੇਂ ਬਾਹਰ ਕੱਢੇਗਾ?
ਹੈਂ?
ਹੈ, ਮੇਰੇ ਪੁੱਤ ਦਾ ਤਾਂ ਕੋਡਾ ਹੋ ਗਿਆ, ਸੋਦੇ ਵਾਹਣਾ ਚ ਝੋਨਾ ਲਾਉਂਦਾ ਹੈ, ਕਹਿ ਕੇ ਦਸ ਕਿੱਲੇ ਤੇ ਪੰਦਰਾਂ ਕਿੱਲੇ ਦਾ ਠੇਕਾ ਲਵਾ ਲਿਆ ਤੁਸੀਂ।
ਬਹਿ ਜਾਓ, ਬਹਿ ਜਾਓ ਬੀਬੀ, ਬਹਿ ਕੇ ਗੱਲ ਕਰ ਲਓ ਵੀ, ਬਹਿ ਕੇ।
ਬੈਠ ਕੇ ਬੈਠਣ ਜੋਗਰਾ ਬਾਈ ਛੱਡਦੇ ਨਹੀਂ ਇਹ। ਹੈ, ਮੇਰੇ ਪੁੱਤ ਦਾ ਤਾਂ ਹਾਲ ਵੇਖੋ ਕੀ ਕੀਤਾ ਪਿਆ। ਇਹ ਝੋਨਾ ਲਾਉਣ ਵਾਲਾ ਦਿਨ ਸੀ ਇੱਕ, ਜੇ ਸਾਡੇ ਤੇ ਗਰੀਬੀ ਸੀ ਤਾਂ ਅਸੀਂ ਤਾਂ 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 ਝੋਨਾ ਲਾਉਣੇ, ਤੇ ਇਹ ਅੱਜ ਹਵਾ ਕਰਦੇ ਸਾਡੇ ਤੇ। ਹੈ,
ਚੱਲ ਉਹ ਬੀਬੀ ਆਪਾਂ ਮਸਲੇ।
ਉਹ ਮਾਤਾ, ਅਸੀਂ ਚਿੱਠੀ ਪਾਈ ਸੀ ਵੀ ਸਾਡੇ ਆ ਕੇ ਝੋਨਾ ਲਾ, ਇਹ ਆਪ ਆਇਆ, ਇਹਨੂੰ ਪਹਿਲਾਂ ਗੱਲ ਖੋਲੀ ਹੈ ਵੀ ਪੈਂਤੀ ਸੌ ਮਿਲੂ ਕਾਕਾ, ਇਹ ਕਹਿੰਦਾ ਇਹ ਕੋਈ ਗੱਲ ਨਹੀਂ ਸਰਦਾਰ ਜੀ।
ਤੇ ਉਹਦੇ ਤਾਂ
ਨਹੀਂ ਨਹੀਂ ਨਹੀਂ, ਪੈਂਤੀ ਸੌ ਦੀ ਗੱਲ ਨਹੀਂ ਸਰਦਾਰ ਜੀ,
ਪੈਂਤੀ ਸੌ ਦਾ ਤੇ ਉਹਨੇ ਲਿਆਂਦਾ ਪੈਂਤੀ ਸੌ।
ਆਹ ਮੁੰਡਾ ਤੁਹਾਡਾ ਕੋਲੇ ਬੈਠਾ ਯਾਰ, ਯਾਰ ਤੂੰ ਐਵੇਂ ਕਰੀ ਨਾ ਐ ਕਿਵੇਂ
ਨਹੀਂ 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 ਨਹੀਂ, ਮੁੰਡੇ ਨੂੰ ਕੀ ਪਤਾ ਇਸ ਗੱਲ ਦਾ? ਪੈਂਤੀ ਸੌ ਦੀ ਗੱਲ ਤੇ ਇਹ ਥੋੜੀ ਗੱਲ ਥੋੜੀ ਹੈ ਜੀ ਇਹ ਕੋਈ। ਅੱਜ ਤੁਸੀਂ ਸਾਨੂੰ ਪੈਂਤੀ ਸੌ ਕਿਵੇਂ
ਘਰੋਂ ਬਾਹਰ ਹੋ ਜਾ ਯਾਰ, ਇੱਕ ਪੰਜੀ ਨਹੀਂ ਮਿਲਣੀ ਤੁਹਾਨੂੰ
ਆਏ ਕਿਵੇਂ ਬਾਹਰ ਕੱਢੇਗਾ
ਦੇਵਾਂਗੇ ਤੁਸੀਂ?
ਜੇ ਕਰਦੇ ਹੋ।
ਤੂੰ?
ਹਾਂ,
ਆਏ ਨੀ
ਬੀਬੀ ਬੈਠੋ, ਰਾਜੂ ਬੈਠ ਕੇ ਗੱਲ ਕਰੋ, ਆਪਾਂ ਇੱਥੇ ਟਾਈਮ ਖਰਾਬ ਕਰਨ ਵਾਸਤੇ ਨਹੀਂ ਬੈਠੇ।
ਬਿਆਲੀ ਸੌ ਦਾ ਰੇਟ ਚੱਲੀ ਜਾਂਦਾ, ਅੱਜ ਤੁਸੀਂ ਪੈਂਤੀ ਸੌ ਦੀ ਗੱਲ ਕਰਦੇ ਆ, ਵਾਹਣ ਲਵਾ ਕੇ ਤੁਸੀਂ ਇਹ ਉਲਟਾ ਤੁਸੀਂ ਨਾਲੇ ਨਾਲੇ ਵਾਹਣ ਘੱਟ ਦੱਸਦੇ ਆ ਤੁਸੀਂ।
ਯਾਰ ਚੱਲੀ ਜਾਂਦਾ ਰੇੜ, ਉਹ ਸਿਰ ਹੀ ਚੜੀ ਜਾਂਦੇ ਯਾਰ।
ਸੋਲਾਂ ਕਿੱਲਿਆਂ ਤੋਂ ਭਰਿਆ ਵਾਹਣ ਸਰਦਾਰ ਜੀ ਤੁਹਾਡਾ।
ਮਾਤਾ ਗੱਲ ਸੁਣ ਲਾ
ਗੱਲ ਗੱਲ ਨਹੀਂ ਖੋਲੀ ਸੀ ਜਦੋਂ ਲੱਗੇ ਹੋ।
ਹੁਣ ਪਈਆਂ ਵਿੱਚ ਲਾ ਦਈਏ, ਜਿੰਨਾ ਵਾਹਣ ਹੈਗਾ ਉਨਾ ਹੀ ਰੱਖਣਾ।
ਬਾਈ ਜੀ ਕੋਈ ਗੱਲ ਨਹੀਂ ਖੁੱਲੀ ਸੀ, ਮੈਂ ਕਿਹਾ ਸਰਦਾਰ ਬੰਦੇ ਆ, ਕਿੱਡੀ ਗੱਲ ਆ ਯਾਰ, ਦੇ ਦੇਣਗੇ।
ਯਾਰ, ਤੂੰ ਸਮਝਾ ਇਹਨਾਂ ਨੂੰ।
ਜਦੋਂ ਤਾਂ ਤੇਰੇ ਮੁੰਡੇ ਦਾ ਰਿਸ਼ਤਾ ਕਰਾਇਆ, ਕੁੜੀ ਵਾਲਿਆਂ ਨੂੰ ਕਿੰਨੀ ਪੈਲੀ ਦੱਸੀ ਆ? ਵੀਹ ਕਿੱਲੇ ਦੱਸੀ ਆ ਨਾ?
ਜੀ ਜੀ।
ਫੇਰ ਹੁਣ ਤੂੰ ਸੋਲਾਂ ਤੋਂ ਵੀ ਆਖੀ ਨਾ ਪੰਦਰਾਂ ਤੇਰੇ ਕੋਲੇ।
ਉਹ ਬਾਈ ਇਹਨਾਂ ਦਾ ਹੇਠ ਉੱਤਾ ਤੈਨੂੰ ਪਤਾ ਹੋ ਹੀ ਜਾਂਦਾ ਯਾਰ।
ਹੇਠ ਉੱਤੇ ਦੀ ਗੱਲ ਨਹੀਂ, ਉਹਨਾਂ ਨਾਲ ਕਰ ਲਿਆ ਠੀਕ ਆ, ਇਹਨਾਂ ਨਾਲ ਤਾਂ ਨਾ ਕਰ।
ਨਹੀਂ ਨਹੀਂ, ਇਹਨਾਂ ਨਾਲ ਬਾਈ ਜਿਹੜੀ ਗੱਲ ਹੋਈ
ਸੋਲਾਂ ਕਿੱਲੇ ਪੈਲੀ ਤੇਰੀ ਹੈਗੀ ਆ ਨਾ ਉਹ?
ਉਹ ਨਹੀਂ ਨਹੀਂ, ਉਹ ਪਤਾ ਕੀ ਗੱਲ ਹੈ, ਜਿਹੜਾ ਸਾਈਡ ਵਾਲਾ ਗਿਣੀ ਜਾਂਦਾ ਨਾ ਕਿੱਲਾ ਇੱਕ, ਉਹ ਮੋਟਰ ਲੱਗੀ ਹੋਈ ਵੱਧ ਤੋਂ ਵੱਧ ਦੋ ਕਨਾਲਾਂ ਹੋਣੀ ਹੈ ਮੈਨੂੰ ਲੱਗਦਾ, ਕਿੱਲਾ ਕਿੱਲਾ ਨਹੀਂ ਉਹ ਲਾਇਆ ਬਈ, ਉਹ ਚ ਕਿੰਨਾ ਕੁ ਲੱਗ ਗਿਆ ਹੋਣਾ ਯਾਰ।
ਅੱਛਾ, ਲਾਇਆ ਤਾਂ ਹੈ ਨਾ ਉਹ? ਨਹੀਂ ਨਹੀਂ, ਸੱਦ ਆ ਪੁੱਤ, ਗੱਲ ਸੁਣ ਉਰੇ ਆ, ਉਹਨੂੰ ਪੁੱਛ ਲੈਨੇ ਆਪਾਂ ਕੁੜੀ ਨੂੰ ਕਿੰਨੇ ਉਹਦੇ।
ਉਹ ਨਹੀਂ ਨਹੀਂ, ਉਹਨਾਂ ਬੁੜੀਆਂ ਦਾ ਕਿਉਂ ਲਾਉਣਾ, ਉਹ ਕੋਈ ਨਹੀਂ ਕੋਈ ਨਹੀਂ, ਬੈਠ, ਕੋਈ ਗੱਲ ਨਹੀਂ। ਹਾਂ ਉਹ ਨਹੀਂ ਨਹੀਂ, ਕੋਈ ਗੱਲ, ਉਹ ਆਪਾਂ ਗੱਲ ਕਰਦੇ ਹਾਂ ਕੋਈ, ਉਹ ਕੋਈ ਗੱਲ ਨਹੀਂ, ਚਲ ਬੈਠੇ ਉਹ ਕੰਮ।
ਨਹੀਂ ਨਹੀਂ, ਆਪਾਂ ਕਰ ਲੈਨੇ ਵੀ ਪੁੱਤ ਤੇਰੇ ਘਰਦਿਆਂ ਨੂੰ ਕਿੰਨੀ ਦੱਸੀ ਆ। ਜਿੰਨੇ ਇਹਨਾਂ ਦੇ ਬਣਦੇ ਆ ਪੈਸੇ ਦਿਓ ਇਹਨਾਂ ਦੇ,
ਨਹੀਂ ਨਹੀਂ, ਦੇਵਾਂਗੇ ਪੈਸੇ, ਕੋਈ ਗੱਲ ਨਹੀਂ, ਉਹ ਤਾਂ ਦੇ ਦਿੰਦੇ ਆਪਾਂ, ਕਿਹੜਾ ਮੁੱਕਰਦੇ ਆ ਬਾਈ।
ਦੇਵਾਂਗੇ ਬਾਈ, ਦੇ
ਹੁਣ ਬਾਈ ਬਲਦੇਵ ਤੂੰ ਆ ਗਿਆ ਤੇ ਆਪਾਂ ਇਹਨਾਂ ਪੈਸੇ ਐ ਥੋੜਾ ਵੀ ਮੁੱਕਰਾਂਗੇ ਕੋਈ।
ਮੁੱਕਰਨ ਵਾਲੀ ਗੱਲ ਨਹੀਂ।
ਠੀਕ ਹੈ? ਤੇਰੇ ਮੂੰਹ ਨੂੰ ਪੈਸੇ ਦੇਈ ਜਾਂਦੇ ਆ। ਨਹੀਂ, ਪੈਂਤੀ ਸੌ ਰੁਪਏ ਜਿਹੜਾ ਬਣਦਾ ਸੀ ਉਹੀ ਦੇਣਾ ਸੀ ਇਹਨੂੰ। ਹੁਣ ਤੂੰ ਕਹਿ ਤਾਂ ਚੱਲ ਵੱਧ ਦੇ ਜਾਂਦੇ, ਕੋਈ ਨਹੀਂ।
ਨਹੀਂ ਨਹੀਂ, ਭੇਜ ਮੁੰਡੇ ਨੂੰ ਤੇ ਕਿੱਦੋਂ ਐਡਾ ਰੌਲਾ ਹੈ ਨਹੀਂ।
ਲੈ ਪੁੱਤ ਹਰਮਨ, ਲੈ ਪੈਸੇ ਲਿਆ ਅੰਦਰੋਂ ਚੱਕ ਕੇ ਅਲਮਾਰੀ 'ਚ, ਠੀਕ ਹੈ? ਆ ਸੋਲਾਂ ਕਿੱਲੇ ਲਿਆਈ।
ਠੀਕ ਹੈ ਜੀ।
ਹਾਂ।
ਇਹ ਚੰਗੀਆਂ ਨਹੀਂ ਗੱਲਾਂ, ਮੈਂ ਨਹੀਂ ਆਂਦਾ ਸਾਰੇ ਹੁੰਦੇ ਆ, ਪਰ ਇੱਕ ਅੱਧਾ ਬੰਦਾ ਹੁੰਦਾ ਜਿਹੜਾ ਐ ਕਰਦਾ ਹੁੰਦਾ, ਐ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ, ਇਹ ਤਾਂ ਨਹੀਂ ਗੱਲ ਬਾਈ ਆਪਾਂ।
ਨਹੀਂ ਟਾਲਦੇ ਬਾਈ, ਤੁਹਾਡੀ ਗੱਲ ਨਹੀਂ ਟਾਲਦੇ।
ਹਾਂ, ਤੂੰ ਆ ਹੀ ਗਿਆ, ਚੱਲ ਕੋਈ ਗੱਲ ਨਹੀਂ ਬਾਈ।
ਤੁਸੀਂ ਜੋ ਕਹਿਤਾ ਬਸ ਸੋਲਾਂ ਆਨੇ ਸੱਚ ਆ।